Mohali ਦੇ ਕਈ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ। ਮੌਕੇ ਤੇ ਪਹੁੰਚਿਆ ਪੁਲਿਸ ਪ੍ਰਸ਼ਾਸਨ। ਧਮਕੀ ਤੋਂ ਬਾਅਦ ਖਾਲੀ ਕਰਵਾਏ ਗਏ ਸਕੂਲ। ਚੰਡੀਗੜ੍ਹ ਤੋਂ ਬਾਅਦ ਮੋਹਾਲੀ ਦੇ ਸਕੂਲਾਂ ਨੂੰ ਵੀ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਇਹ ਧਮਕੀ ਈਮੇਲ ਰਾਹੀਂ ਭੇਜੀ ਗਈ ਹੈ। ਜਾਣਕਾਰੀ ਮਿਲਣ ਤੇ ਸਕੂਲ ਪ੍ਰਬੰਧਨ ਸੁਚੇਤ ਹੋ ਗਿਆ ਅਤੇ ਸਾਵਧਾਨੀ ਦੇ ਤੌਰ ਤੇ ਸਕੂਲਾਂ ਨੂੰ ਖਾਲੀ ਕਰਵਾ ਦਿੱਤਾ ਗਿਆ। ਮਾਪਿਆਂ ਨੂੰ ਇਸ ਬਾਰੇ ਟੈਕਸਟ ਸੁਨੇਹੇ ਰਾਹੀਂ ਸੂਚਿਤ ਕਰ ਦਿੱਤਾ ਗਿਆ। ਇਸ ਦੌਰਾਨ ਸਵੇਰੇ ਸਕੂਲ ਪਹੁੰਚਣ ਵਾਲੇ ਬਹੁਤ ਸਾਰੇ ਬੱਚਿਆਂ ਨੂੰ ਗੇਟ ਤੋਂ ਹੀ ਵਾਪਸ ਭੇਜ ਦਿੱਤਾ ਗਿਆ। ਧਮਕੀ ਬਾਰੇ ਪਤਾ ਲੱਗਦੇ ਹੀ ਪੁਲਿਸ ਅਤੇ ਸੁਰੱਖਿਆ ਏਜੰਸੀਆਂ ਨੂੰ ਅਲਰਟ ਕਰ ਦਿੱਤਾ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਸਕੂਲ ਕੰਪਲੈਕਸ ਦੇ ਸੁਰੱਖਿਆ ਪ੍ਰਬੰਧ ਵੀ ਮਜ਼ਬੂਤ ਕਰ ਦਿੱਤੇ ਗਏ ਨੇ। ਫੇਜ਼ 10 'ਚ ਮਾਨਵ ਮੰਗਲ ਸਮਾਰਟ ਸਕੂਲ, ਪੈਰਾਗਨ ਅਤੇ ਡੀਏਵੀ ਸਕੂਲ ਸਾਰੇ ਹੀ ਬੰਦ ਕਰ ਦਿੱਤੇ ਗਏ ਨੇ। ਅੱਜ ਸਵੇਰੇ ਸਕੂਲ ਖੁੱਲ੍ਹਣ ਤੋਂ ਥੋੜ੍ਹੀ ਦੇਰ ਬਾਅਦ ਹੀ ਕਈ ਸਕੂਲਾਂ ਨੂੰ ਈਮੇਲ ਮਿਲੀ। ਇਸ ਤੋਂ ਬਾਅਦ ਪੁਲਿਸ ਟੀਮਾਂ ਅਲਰਟ ਤੇ ਚਲੀਆਂ ਗਈਆਂ ਅਤੇ ਸਕੂਲ ਬੰਦ ਕਰ ਦਿੱਤੇ ਗਏ। ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਜਾ ਰਹੇ ਸਨ, ਉਹਨਾਂ ਨੂੰ ਸਕੂਲ ਦੇ ਬਾਹਰੋਂ ਹੀ ਵਾਪਸ ਕਰ ਦਿੱਤਾ ਗਿਆ।
ਜੀ, ਹਾਲੇ ਤੱਕ ਜਿਹੜਾ ਹੈਗਾ ਸਾਡੇ ਕੋਲ ਅੱਜ ਸਵੇਰ ਤੋਂ ਤਕਰੀਬਨ 16 ਟੋਟਲ ਸਕੂਲਸ ਹੈਗੇ ਆ ਜਿਨ੍ਹਾਂ ਨੂੰ ਜੀ ਥ੍ਰੈਟ ਕਾਲ ਆਈ ਸੀਗੀ, ਥ੍ਰੈਟ ਈਮੇਲ ਆਈ ਸੀ ਬੇਸਿਕਲੀ ਕਿ ਬੰਬ ਦੇ ਨਾਲ ਇਹਨਾਂ ਨੂੰ ਉਡਾ ਦਿੱਤਾ ਜਾਊਗਾ। ਤਾਂ ਉਹ ਉਦੋਂ ਤੋਂ ਹੀ ਸਵੇਰ ਤੋਂ ਜਿਹੜੀਆਂ ਪੁਲਿਸ ਪਾਰਟੀਆਂ ਹੈਗੀਆਂ ਸਾਡੀਆਂ ਲੱਗੀਆਂ ਹੋਈਆਂ ਸੀ। ਸਾਡੇ 15 ਤੋਂ ਕਰੀਬ ਜੀਓਜ਼ ਔਰ ਤਕਰੀਬਨ 300 ਮੁਲਾਜ਼ਮ ਇਸੇ ਚੀਜ਼ ਦੇ ਉੱਪਰ ਇਸ ਟਾਈਮ ਕੋਆਰਡੀਨੇਟ ਸਰਚ ਆਪਰੇਸ਼ਨ ਜਿੰਨੇ ਸਕੂਲਸ 'ਚ ਆਇਆ ਸੀਗਾ, ਉਹਨੂੰ ਇਵੈਕੂਏਟ ਕਰਾਉਣ ਤੋਂ ਬਾਅਦ ਅਸੀਂ ਚੈਕਿੰਗ ਕਰਵਾ ਰਹੇ ਹਾਂ ਜੀ। ਐਂਟੀ ਸੈਬੋਟੇਜ ਟੀਮ ਜਿਹੜੀਆਂ ਹੈਗੀਆਂ, ਜਿਹੜੀਆਂ ਡਿਸਟ੍ਰਿਕਟਸ ਦੀਆਂ ਸੀਗੀਆਂ ਉਹ ਵੀ, ਉਸ ਤੋਂ ਇਲਾਵਾ ਅਸੀਂ ਰੇਂਜ ਆਫਿਸ ਤੋਂ ਫਤਿਹਗੜ੍ਹ, ਰੋਪੜ ਤੇ ਚੰਡੀਗੜ੍ਹ ਹੈੱਡਕੁਆਟਰ ਨੂੰ ਵੀ ਰਿਕੁਐਸਟ ਕਰਕੇ ਜਿਹੜੀਆਂ ਹੈਗੀਆਂ ਹੋਰ ਐਂਟੀ ਸੈਬੋਟੇਜ ਟੀਮਸ ਵੀ ਲਈਆਂ ਤੇ ਉਸ ਤੋਂ ਇਲਾਵਾ ਬੰਬ ਡਿਸਪੋਜ਼ਲ ਸਕੁਆਡ ਜਿਹੜਾ ਹੈਗਾ ਉਹ ਵੀ ਆਪਣਾ ਔਨ ਅਲਰਟ ਸਿਟੀ ਦੇ ਵਿੱਚ ਮੌਜੂਦ ਹੈਗਾ ਤੇ ਅਲੱਗ-ਅਲੱਗ ਸਕੂਲਸ ਦੇ ਵਿੱਚ ਜਿੱਥੇ ਇੱਥੇ ਕਾਫੀ ਸਕੂਲਸ ਹੈਗੇ ਜਿਨ੍ਹਾਂ ਦੀ ਚੈਕਿੰਗ ਅਸੀਂ ਕੰਪਲੀਟ ਕਰ ਲਈ ਹੈਗੀ ਹੈ ਤੇ ਬਾਕੀਆਂ ਦੇ ਵਿੱਚ ਅਸੀਂ ਚੈਕਿੰਗ ਹਲੇ ਕੰਟੀਨਿਊ ਕਰ ਰਹੇ ਹਾਂ।
ਸਰ, ਸਕੂਲਾਂ ਨੂੰ ਛੁੱਟੀ ਕਰ ਦਿੱਤੀ ਹੈ ਸਾਰਿਆਂ ਨੂੰ?
ਜੀ ਬਿਲਕੁਲ, ਜਿਹੜੇ ਸਕੂਲਸ ਇਸ ਟਾਈਮ ਜਿਨ੍ਹਾਂ ਜਿਨ੍ਹਾਂ ਨੂੰ ਥ੍ਰੈਟ ਆਈ, ਉਹਨਾਂ ਨੂੰ ਇਮੀਡੀਏਟਲੀ ਇਵੈਕੂਏਟ ਕਰ ਲਿਆ ਗਿਆ ਸੀਗਾ ਤੇ ਬਾਕੀ ਜਿਹੜੇ ਸਕੂਲਸ ਹੈਗੇ ਉਹਨਾਂ ਨੂੰ ਵੀ ਹਲੇ ਪ੍ਰੀਕਾਸ਼ਨਰੀ ਇਹ ਕਿਹਾ ਗਿਆ ਹੈਗਾ ਵੀ ਜੇ ਇਨ ਕੇਸ ਕੋਈ ਥ੍ਰੈਟ ਆ ਜਾਂਦੀ ਹੈ ਜਾਂ ਕੋਈ ਕਿਸੇ ਨੂੰ ਵਸਤੂ ਦਿਖਦੀ ਹੈ, ਕੁਝ ਹੁੰਦੀ ਹੈ, ਤਾਂ ਇਵੈਕੂਏਸ਼ਨ ਪਲਾਨ ਲਈ ਤਿਆਰ ਰਹਿਣ ਜੀ।
ਸਰ, ਕਿੰਨੇ ਕਿੰਨੇ ਸਕੂਲ ਹੈ ਟੋਟਲ ਜਿਹੜੇ ਇਨਫੋਰਮੇਸ਼ਨ ਆਈ ਹੈ ਜਿਹੜੀ ਹੈ ਟੋਟਲ ਕਿੰਨੇ ਸਕੂਲ?
ਸਰ, ਕੋਈ ਮੇਲ ਦਾ ਪਤਾ ਲੱਗਿਆ?
16 ਸਕੂਲ ਹਲੇ ਤੱਕ ਸਾਨੂੰ ਕਨਫਰਮਡ ਹੈਗੇ ਜਿੱਥੇ ਈਮੇਲ ਆਈ ਹੈ।
ਸਰ, ਇਹ ਮੋਹਾਲੀ ਸ਼ਹਿਰ ਦੇ ਹੀ ਨੇ ਕਿਉਂਕਿ ਪਿੰਡ ਦੇ?
ਨਹੀਂ, ਮੋਹਾਲੀ ਦੇ ਨਾਲ ਨਾਲ ਖਰੜ, ਜ਼ੀਰਕਪੁਰ ਚ ਵੀ ਆਈ ਹੈ ਜੀ ਥ੍ਰੈਟ ਤੇ ਉੱਥੇ ਵੀ ਸੈਪਰੇਟ ਚੈਕਿੰਗ ਚੱਲ ਰਹੀ ਹੈ ਜੀ ਉਧਰ ਵੀ।
ऐसा ਸਿਸਟਮੈਟਿਕ तरीके से स्कूल्स में लगातार धमकी आ रही है, क्या आप लोगों का प्लान है?
ਓਵਰਆਲ ਸਰ।
ये कौन लोग हैं जो लगातार इस तरह की धमकियां दे रहे हैं?
जी, देखो, हमें हमारे यहाँ मोहाली में अभी तक नहीं आई थी, चंडीगढ़ में पहले आई थी अलग अलग जगह, तो they must be tracking. अभी जो हमें ईमेल आई है वो ईमेल हमारे पास है। इसके बाद we would be registering an FIR and उस बेसिस पे फिर उसकी इन्वेस्टिगेशन शुरू करेंगे कि ईमेल कहाँ से आई, उसके आईपीज क्या थे, तो cyber investigation will be done in this.